ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਸ਼ਹਿਰ ਜੈਤੋ, ਜ਼ਿਲ੍ਹਾ faridkot। ਦੋਸਤੋ, ਅੱਜ ਦੀ ਵੀਡੀਓ ਜਰਸੀ ਵੈੜ ਦੀ ਆ, ਕ੍ਰੋਸ ਅੰਗ 'ਚ, ਤਾਜ਼ੀ ਸੂਈ ਆ। ਵੀਡੀਓ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਜਿਹੜੀ ਖਰੀਦ ਲਿਆ ਜੇ। ਨੰਬਰ ਮੈਂ ਵੀਰ ਦਾ ਸਕਰੀਨ ਦੇ ਉੱਪਰ ਚਲਾ ਦੂੰਗਾ। ਦੋਸਤੋ, ਇਹ ਵੈੜ ਦੂਜਾ ਸੂਆ ਸੂਈ ਆ, ਪੰਜ ਤੋਂ ਛੇ ਦਿਨ ਵੀਰ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਤੇ ਤੇਰਾਂ ਲੀਟਰ ਵੀਰ ਕਹਿੰਦਾ ਦੁੱਧ ਜਿਹੜਾ ਖੁੱਲ੍ਹਾ ਥੱਲੇ ਤਿਆਰ ਆ। ਤੇ ਜਿਹੜੇ ਵੀਰ ਨੇ ਲੈਣੀ ਆ, ਇਹ ਦੋ ਟਾਈਮ ਤਿੰਨ ਟਾਈਮ ਚੁਆਈ ਕਰ ਸਕਦਾ। ਤੇ ਮਗਰ ਇਹਦੇ ਵੱਛੀ ਆ। ਤੇ ਵੀਰ ਕਹਿੰਦਾ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਆਰਾਮ ਨਾਲ ਖੁੱਲ੍ਹਾ ਡੁੱਲਾ ਪਾ ਦੂਗੀ। ਆ ਦੇਖ ਸਕਦੇ ਹੋ ਦੋਸਤੋ ਥਣਾਂ ਦੀ ਕੁਆਲਿਟੀ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਟਾਈਮ ਸਵੇਰ ਦਾ ਟਾਈਮ ਆ। ਦੇਖ ਸਕਦੇ ਹੋ ਦੋਸਤੋ। ਪ੍ਰਾਈਜ਼ ਬਾਈ ਕਹਿੰਦਾ ਫੋਨ ਉੱਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਈਏ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।